ਇੱਕ ਕੱਲ ਸੀਗਾ ਜੀ ਵੈਲਕਮ ਟਾ ਬਸੜੇ ਨਗਰ ਰੋਡ ਤੇ ਆ ਬਰਟੇ ਤੇ ਉੱਥੇ ਵੈਲਕਮ ਢਾਬੇ ਦੇ ਵਿਕ ਲੈਡੀ ਸੀ ਉਹ ਹੋਰ ਤੋਂ ਆ ਕੇ ਰਹਿ ਰਹੀ ਆ ਰਣਜੀਤ ਕੌਰ ਕਰਨਜੀਤ ਕੌਰ ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤੰਦਾ ਕਰ ਰਹੀ ਆ ਤੇ ਢਾਬੇ ਦੇ ਨਾਲ ਤੇ ਉੱਥੇ ਜਿਹੜਾ ਰੇਡ ਕੀਤੀ ਆ ਸੀਆਈ ਨਾਲ ਮਿਲ ਕੇ ਰੇਡ ਦੌਰਾਨ ਸਾਨੂੰ ਪੰਜ ਲੇਡੀ ਸਿਮੇਤ ਮਾਲਕਾ ਢਾਬੇ ਦੀ ਤੇ ਤਿੰਨ ਜਨਸ ਮਿਲੇ ਨੇ ਇਹਨਾਂ ਤੇ ਹੀ ਬਣਦੀ ਕਾਰਵਾਈ ਜਿਹੜੇ ਆ ਕੀਤੀ ਕੀਤੀ ਆ ਤੇ ਕਿਤੂ ਦੀ ਅਲਰਤੀਆ ਬਣੂਗੀ ਇਹ ਵੱਖ-ਵੱਖ ਦੇ ਨਹੀਂ ਪਟਿਆਲਾ ਜ਼ਿਲ੍ਹੇ ਦੀ ਇੱਕ ਬੰਡੇ ਦੀ ਆ ਤੇ ਇੱਕ ਸਮੂਹ ਦੀ ਆ ਤੇ ਕਿੰਨੇ ਕਿ ਚਿੱਤ ਤੋਂ ਮੁਕੀ ਜਾਂਦਾ ਨਹੀਂ ਤਾਂ ਤਾਂ ਸਾਨੂੰ ਪਤਾ ਜਦੋਂ ਸਾਨੂੰ ਪਤਾ ਲੱਗਿਆ ਉਹਦੀ ਸੀ ਰੇਡ ਕਰਕੇ ਫੜਕੇ ਇਹਨਾਂ ਤੇ ਕਾਰਵਾਈ ਕੀਤੀ ਆਈ ਉਹਨੇ ਤੇ ਕੀ ਕਾਰਵਾਈ ਕੀਤੀ ਆ ਰਹੀ ਕਾਰਵਾਈ ਤਾਂ ਇਹ ਜਿਹੜਾ ਉਹ ਤਾਂ ਅਲਰੇਡੀ ਜਿਹੜਾ ਨਾਲ ਗਲਤ ਕੰਮ ਕਰਉਂਦੀਆਂ ਸੀ ਆ ਉਹਦੇ ਬਣਜੇ ਤਰ੍ਹਾਂ ਦੇ ਲਗਾਤੀਆਂ É, tu <laughs>